ROMI BAGHI ਨੇ AMRITPAL MEHRON ਅਤੇ ਬੁੱਢੇ ਨਾਲੇ ਬਾਰੇ ਕੀਤੀ ਗੱਲਬਾਤ ਤੇ ਸੁਣੋ lakha sidhana ਬਾਰੇ ਕੀ ਬੋਲਿਆ romi।
ਤੇ ਜਿਹੜੇ ਮੁੱਦਾ ਮੈਂ ਪਹਿਲਾਂ AMRITPAL MEHRON ਤੇ ਗੱਲ ਕਰਨੀ ਆ, ਤੇ ਜਿਹੜਾ AMRITPAL MEHRON ਆ, ਕਈ ਮੇਰੇ ਵੀਰ ਸਾਨੂੰ ਲਿਖਦੇ ਨੇ ਵੀ ਭਾਈ ਤੁਸੀਂ ਅੰਮ੍ਰਿਤਪਾਲ ਹਰੇਕ ਮੁੱਦੇ ਤੇ ਤੁਸੀਂ ਇੱਕੇ ਬੰਦੇ ਮਗਰ ਪਏ ਹੋਏ ਹੋ, AMRITPAL MEHRON ਤੇ ਤੁਸੀਂ ਕਿਉਂ ਵੀਡੀਓ ਨਹੀਂ ਪਾਉਂਦੇ ਹੈਗੇ। ਚਲੋ ਵੀਡੀਓ ਤਾਂ ਜਿਹੜੀ ਹਲੇ ਤੱਕ ਚਲੋ ਦੋ ਤਿੰਨ ਵੀਡੀਓ ਮੈਂ ਸ਼ੇਅਰ ਵੀ ਕੀਤੀਆਂ ਨੇ AMRITPAL MEHRON ਦੀਆਂ, ਤੇ ਉਹਦੇ ਵਿੱਚ ਦਿਖਾਇਆ ਵੀ ਗਿਆ ਵੀ ਅਸੀਂ ਜਦ ਵੀ ਨਾ ਕੋਈ ਮੁੱਦਾ, ਮਤਲਬ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਗੱਲ ਕਰਦਾ, ਉਹ ਚਾਹੇ ਸਾਡਾ ਕੋਈ ਐਂਟੀ ਪਾਰਟੀ ਦਾ ਹੋਵੇ, ਚਲੋ ਐਂਟੀ ਪਾਰਟੀ ਦਾ ਕਾਹਦੀ ਹੈ, ਚਲੋ ਸਾਰੇ ਜਿਵੇਂ ਕਹਿੰਦੇ ਆ ਵੀ ਭਾਈ ਵਿਚਾਰੇ ਵਾਲੀ ਗੇਮ ਹੁੰਦੀ ਹੈ, ਵਿਚਾਰਾਂ ਵਾਲੀ ਗੇਮ ਆ, ਹੋਰ ਤਾਂ ਕੁਛ ਨਹੀਂ। ਕਈਆਂ ਦੇ ਵਿਚਾਰ ਕਈਆਂ ਨਾਲ ਸਹਿਮਤ ਹੁੰਦਾ ਬੰਦਾ, ਕਈਆਂ ਨਾਲ ਨਹੀਂ ਸਹਿਮਤ ਹੁੰਦਾ, ਕਈ ਮੇਰੇ ਨਾਲ ਸਹਿਮਤ ਨਹੀਂ, ਕਈ ਮੈਂ ਨਾਲ ਸਹਿਮਤ ਨਹੀਂ ਹੈ ਕਿਸੇ ਨਾਲ। ਚਲੋ ਮੇਨ ਮੁੱਦੇ ਦੇ ਉੱਤੇ ਆਈਏ, AMRITPAL MEHRON ਦੀ ਗੱਲ ਕਰੀਏ ਆਪਾਂ। AMRITPAL MEHRON ਦਾ ਅੱਜ ਕੱਲ੍ਹ ਬੜਾ ਜਾਣੀ ਕਿ ਜਿਵੇਂ ਕਹਿੰਦੇ ਆ ਵੀ ਟ੍ਰੈਂਡ ਚੱਲ ਰਿਹਾ ਵੀ ਭਾਈ ਜੋ ਆਪਣੇ ਨਾਨਕਸਰੀਏ ਨੇ ਖਾਸ ਕਰਕੇ ਉਹਨਾਂ ਮਗਰ ਉਹ ਪਿਆ ਹੋਇਆ, ਤੇ ਜਿਹੜੀਆਂ ਵੀਡੀਓ ਬਾਹਰ ਆ ਰਹੀਆਂ ਨੇ ਜਾਂ ਮੰਨ ਲਓ ਵੀ ਜਾਣੀ ਕਿ ਪਬਲਿਕ ਉਹ ਕਰ ਰਿਹਾ ਵੀਡੀਓ, ਸਾਰੇ ਲੋਕ ਦੇਖ ਰਹੇ ਨੇ ਵੀਡੀਓ ਨੂੰ, ਵੀਡੀਓ ਦੇ ਵਿੱਚ ਦੇਖ ਰਿਹਾ ਵੀ ਭਾਈ ਕਿਹੜੇ ਬੰਦੇ ਗਲਤ ਨੇ, ਕਿਹੜੇ ਬੰਦੇ ਸਹੀ ਨੇ। ਤੇ ਇਹਦੇ ਵਿੱਚ ਨਾ ਮੈਂ ਕੁਛ ਕੁ ਗੱਲਾਂ ਕਰੂੰਗਾ ਕਲੀਅਰ। ਇੱਕ AMRITPAL MEHRON ਦੀ ਨਾ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ, ਮੇਰੇ ਹਲੇ ਵੀ ਮੇਰੀ ਆਈਡੀ ਦੇ ਉੱਤੇ ਪਈ ਆ, ਤੇ ਤੁਸੀਂ ਜਾ ਕੇ ਦੇਖ ਲਿਓ, ਜਿਹਦੇ ਵਿੱਚ ਉਹ ਦੱਸ ਰਿਹਾ AMRITPAL MEHRON ਜਦ ਪਹਿਲਾਂ ਪਹਿਲਾਂ ਇਹ ਤੇ ਇੱਕ ਪਰਚਾ ਹੋਇਆ ਸੀਗਾ, ਉਹਦੇ ਵਿੱਚ ਸਿਮਰਨਜੀਤ ਮਾਨ ਨੇ ਇਹਦੀ ਜਾਣੀ ਕਿ ਹੈਲਪ ਕਰਨੀ ਬੰਦ ਕਰਤੀ ਸੀਗੀ। ਤੇ ਜਿਵੇਂ ਕਹਿ ਦਿੰਦੇ ਆ ਵੀ ਭਾਈ ਭਗੌੜਾ ਵੀ ਰਿਹਾ ਹੈ ਸਾਰਾ ਕੁਛ, ਵੀ ਇਹਨੂੰ ਕਿਸੇ ਨੇ ਪਰਚੇ ਤੋਂ ਬਚਾਇਆ ਨਹੀਂ ਸੀਗਾ। ਚਲੋ ਜਿੱਥੇ ਤੱਕ ਇਹਦੀ ਮਤਲਬ ਜਾਣੀ ਕਿ ਵੀ ਆਪਣੀ ਚੀਜ਼ ਇਹਨੇ ਆਪ ਆਪਣੀ ਸੈੱਟ ਕੀਤੀ ਆ ਉਹ, ਤੇ ਹਲੇ ਵੀ ਚੱਲ ਰਹੇ ਨੇ ਕਹਿੰਦੇ ਪਰਚੇ ਦੋ ਤਿੰਨ। ਚਲੋ ਕੋਈ ਨਾ, ਵਧੀਆ। ਜੇ ਕੋਈ ਬੰਦਾ ਕਦੇ ਸੱਚ ਦੇ ਪਹਿਰੇ ਦੇ ਉੱਤੇ ਨਾ, ਜਿਵੇਂ ਕਹਿੰਦੇ ਸੱਚ ਦੇ ਉੱਤੇ ਕੋਈ ਪਹਿਰਾ ਦਿੰਦਾ ਤਾਂ ਉਹਦੇ ਤੇ ਪਰਚੇ ਨਾਰਮਲ ਹੋਣੇ ਜ਼ਰੂਰੀ ਨੇ। ਮਤਲਬ ਕਹਿਣ ਲੱਗੇ ਆਪਣੀ ਜਿਹੜੀ ਸਰਕਾਰ ਆ ਜਾਂ ਮੰਨ ਲਓ ਵੀ ਆਪਣੇ ਨਾਲ ਦੇ ਜਿਹੜੇ ਬੰਦੇ ਨੇ ਉਹ ਕਰਾਉਂਦੇ ਨੇ ਕਹਿ ਕੇ ਵੀ ਭਾਈ ਕਰੋ, ਕਿਉਂਕਿ ਇਹ ਬੰਦਾ ਸਾਡੇ ਕੰਮਾਂ ਦੇ ਵਿੱਚ ਜਾਣੀ ਕਿ ਵੀ ਦਖਲਅੰਦਾਜ਼ੀ ਕਰ ਰਿਹਾ। ਤੁਹਾਨੂੰ ਪਤਾ ਵੀ ਜਿਹੜੇ ਬਣੇ ਬੈਠੇ ਹੁੰਦੇ ਨੇ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ AMRITPAL MEHRON ਦੀ ਪੂਰੀ ਫੁੱਲ ਚੜ੍ਹਾਈ ਹੋ ਰਹੀ ਆ। ਹੁਣ ਮੇਨ ਗੱਲ ਦੇ ਉੱਤੇ ਆਈਏ ਆਪਾਂ, ਕੋਈ ਇਹ ਤੇ ਗੱਲਾਂ ਤਕਰੀਬਨ ਸਾਰੇ ਜਾਣਦੇ ਨੇ। ਜਿਹੜੀ ਹੁਣ ਨਵਾਂ ਇੱਕ ਹੋ ਕੇ ਹਟਿਆ, ਪਹਿਲਾਂ ਇੱਕ ਹੋਈ ਸੀਗੀ ਆਪਣੇ ਕਾਲ ਰਿਕਾਰਡਿੰਗ ਇਹਨਾਂ ਦੀ ਵਾਇਰਲ ਹੋਈ ਸੀਗੀ, ਜਿਹਦੇ ਪਹਿਲਾਂ ਇਹਨੇ ਜਿਹੜਾ ਕੰਮ ਕੀਤਾ ਸੀਗਾ ਬਾਬੇ ਦਾ, ਜਿਹੜਾ ਮਤਲਬ ਕਿ ਜਿਹੜਾ ਠਾਠ ਦੇ ਵਿੱਚ ਬਾਬਾ ਰਹਿੰਦਾ ਹੁੰਦਾ ਸੀਗਾ, ਉਹਦਾ ਤੁਸੀਂ ਤਕਰੀਬਨ ਸਾਰਿਆਂ ਨੇ ਵੀਡੀਓ ਦੇਖੀ ਹੋਈ ਆ ਵੀ ਜਿੱਥੇ ਉਹਨੇ ਕੱਢ ਕੇ ਵੀਡੀਓ ਰੱਖੀਆਂ ਜਿਹੜੀਆਂ ਮਤਲਬ ਬੁੜੀਆਂ ਦੇ ਵਿੱਚ ਬੁੜੀਆਂ ਨਾਲ ਹਿੱਟ ਉੱਤਾ ਕਰਦਾ ਹੁੰਦਾ ਸੀਗਾ ਬੰਦਾ। ਉਹ ਜਿਹੜੀ ਵੀਡੀਓ ਨਿਕਲੀਆਂ ਨੇ ਬਾਹਰ, ਉਹ ਤੋਂ ਬਾਅਦ ਇੱਕ ਇੱਕ ਦੀ ਕਾਲ ਰਿਕਾਰਡਿੰਗ ਜਿਹੜੀ ਉਹ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਜੋਨੀ ਬਾਬਾ ਤੇ ਨਾਲ ਲੱਗਿਆ ਹੋਇਆ ਇਹ ਆਪਸ ਗੱਡੀ ਵਿੱਚ ਬੈਠੇ ਤਕਰੀਬਨ ਸਾਰਿਆਂ ਨੇ ਸੁਣੀ ਹੋਣੀ ਆ। ਕਿੱਦਾਂ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਉਹ ਵੀਡੀਓ ਕਾਲ ਰਿਕਾਰਡਿੰਗ ਦੇ ਵਿੱਚ ਕਈ ਇਹੋ ਜਿਹੀਆਂ ਗੱਲਾਂ ਕਹੀਆਂ ਗਈਆਂ ਨੇ, ਉਹ ਚਾਹੇ ਕਿਸੇ ਗੈਂਗਸਟਰਾਂ ਦੇ ਵਿਰੁੱਧ ਕਹੀਆਂ ਹੋਣ, ਮਤਲਬ ਯਾਨੀ ਕਿ ਵੀ ਆਪਣੀ ਸਪੋਰਟ ਦੇ ਵਿੱਚ ਕਈ ਵੀ ਭਾਈ ਸਾਡੇ ਨਾਲ ਗੈਂਗਸਟਰ ਵੀ ਹੈਗੇ ਨੇ, ਕਈ ਬਾਬਿਆਂ ਦੇ ਨਾਂ ਲਿੱਤੇ ਗਏ ਨੇ ਵੀ ਅਸੀਂ ਆਹ ਬਾਬੇ ਗੱਡੀ ਚਾੜ੍ਹਦੇ ਜਾਂ ਕੁਝ ਵੀ ਕੀਤਾ। ਚਲੋ ਇਹਨਾਂ ਦੀ ਉਹ ਆਪਣੀ ਗੱਲ ਸੀਗੀ। ਉਹ ਤੋਂ ਬਾਅਦ ਯਾਨੀ ਕਿ ਇਹਦੀ ਛਵੀ ਥੋੜ੍ਹੀ ਜਿਹੀ ਖਰਾਬ ਜਿਹੀ ਹੋਣ ਲੱਗ ਗਈ ਸੀਗੀ।
ਤੇ ਪੰਜਾਬ ਦੇ ਵਿੱਚੋਂ ਨਿਕਲਿਆ ਭਗੌੜਾ ਵੀ ਰਿਹਾ ਵੀ ਭਾਈ ਚਲੋ ਪਰਚੇ ਜਿਹੜੇ ਪੈਣੇ ਸੀ, ਕਿਉਂਕਿ ਜਿਹੜੀਆਂ ਪੁਲਿਸ ਦੇ ਮੂਹਰੇ ਬੈਠ ਕੇ ਸਟੇਟਮੈਂਟ ਦਿੱਤੇ ਹੋਏ ਸੀਗੇ ਤੇ ਉਹਦੇ ਵਿੱਚ ਕੁਝ ਹੋਰ ਕਿਹਾ ਗਿਆ ਸੀਗਾ, ਜਿਹੜੀ ਉਹ ਕਾਲ ਰਿਕਾਰਡਿੰਗ ਜਿਹੜੀ ਹੋਈ ਸੀ ਗੱਡੀ ਦੇ ਵਿੱਚ ਉਹਦੇ ਵਿੱਚ ਕੁਝ ਹੋਰ ਚੀਜ਼ ਆ ਗਈ। ਚਲੋ ਉਹ ਚੀਜ਼ਾਂ ਕਰਕੇ ਬੰਦਾ, ਹਰੇਕ ਬੰਦਾ ਕਹਿੰਦਾ ਵੀ ਭਾਈ ਚਲੋ ਪਰਚਾ ਭੱਜਣ ਤੋਂ ਪੈਣ ਤੋਂ ਪਹਿਲਾਂ ਬੰਦਾ ਭੱਜ ਜਾਂਦਾ, ਕਿਸੇ ਪਾਸੇ ਨਿਕਲ ਕੇ, ਜਿਵੇਂ ਇਹ ਨਿਕਲਿਆ ਸੀਗਾ। ਹੁਣ ਇੱਕ ਬੀਬੀ ਨੇ ਕੁਝ ਕੁ ਦਿਨ ਪਹਿਲਾਂ ਇੱਕ ਜਿਵੇਂ ਮੰਨ ਲਓ ਵੀ ਜਾਣੀ ਕਿ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀਗੀ, ਤੇ ਜਿਹਦੇ ਵਿੱਚ ਬੀਬੀ ਕਹਿ ਰਹੀ ਆ ਵੀ ਭਾਈ ਜਿਹੜਾ ਬਾਬਾ ਲੱਖਾ, ਜਿਹੜਾ ਆਪਣੇ ਨਾਨਕਸਰੀਏ ਬਾਬੇ ਨੇ ਜਿਹੜੀ ਵੀ ਭਾਈ ਇਹ ਸਾਡੇ ਨਾਲ ਮਤਲਬ ਕੁਕਰਮ ਜਾਂ ਮੰਨ ਲਓ ਬੱਚਿਆਂ ਨਾਲ ਜਾਂ ਕੁਝ ਵੀ ਇਹ ਚੀਜ਼ਾਂ ਮੂਹਰੇ ਲੈ ਕੇ ਆਂਦੀਆਂ ਨੇ ਬੀਬੀ ਨੇ ਉਹਨੇ। ਹੁਣ ਉਹ ਜਿਹੜੀ ਬੀਬੀ ਸੀਗੀ, ਇਹ ਗੱਲਾਂ ਸੋਚਣ ਵਾਲੀਆਂ ਨੇ, ਗੱਲ ਧਿਆਨ ਨਾਲ ਸੁਣਿਓ। ਹੁਣ ਉਹ ਬੀਬੀ ਨੇ ਪੂਰੇ ਪੰਜਾਬ ਦੇ ਵਿੱਚੋਂ ਸਿਰਫ ਇੱਕ ਬੰਦੇ ਦਾ ਨਾਮ ਲਿੱਤਾ, AMRITPAL MEHRON ਦਾ। ਹੁਣ AMRITPAL MEHRON ਕੌਣ ਆ ਜਾਂ AMRITPAL MEHRON ਦਾ ਪਿਛੋਕੜ ਕੀ ਆ ਜਾਂ ਕਿਵੇਂ ਉਹ ਧਰਮ ਦੇ ਵਿੱਚੋਂ ਇੱਧਰ ਆਪਣੇ ਧਰਮ ਦੇ ਵਿੱਚ ਆ। ਚਲੋ ਉਹ ਵਧੀਆ ਗੱਲ ਆ ਭਾਈ, ਜੇ ਕੋਈ ਬੰਦਾ ਸਮਝਦਾ ਵੀ ਭਾਈ ਸਿੱਖ ਧਰਮ ਦੇ ਵਿੱਚ ਕੁਰਬਾਨੀਆਂ ਨੇ ਜਾਂ ਮੰਨ ਲਾ ਕੁਛ ਵੀ ਕਿਵੇਂ ਖਾਲਸਾ ਪੰਥ ਕਿਵੇਂ ਸਾਜਿਆ ਗਿਆ ਜਾਂ ਕੁਛ ਉਹ ਬੰਦਾ ਸਮਝਦਾ, ਚਲੋ ਉਹ ਆਪਣੇ ਧਰਮ ਦੇ ਵਿੱਚੋਂ ਆਪਣੇ ਧਰਮ ਦੇ ਵਿੱਚ ਆ ਗਿਆ ਤੇ ਖਾਲਸਾ ਫੌਜ ਦੇ ਵਿੱਚ ਐਂਟਰ ਹੋ ਗਿਆ। ਹੁਣ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਮਾਜ ਸੇਵੀ ਲਾ ਲਓ ਜਾਂ ਪੰਜਾਬ ਦੇ ਵਿੱਚ ਹੋਰ ਬਹੁਤ ਜਿਹੜੇ ਇਹ ਮੁੱਦਿਆਂ ਪਿੱਛੇ ਲੜਦੇ ਨੇ ਬੰਦੇ ਉਹ ਲਾ ਲਓ, ਪਰ ਉਹ ਬੀਬੀ ਵੱਲੋਂ ਸਿਰਫ ਇੱਕ ਬੰਦੇ ਦਾ ਨਾਂ ਲਿੱਤਾ ਗਿਆ ਤੇ ਜਿਹੜਾ ਨਾਂ ਸੀਗਾ AMRITPAL MEHRON। ਹੁਣ ਅੰਮ੍ਰਿਤਪਾਲ ਜਿਹੜਾ ਮਹਿਰੋਂ ਆ, ਉਹਦਾ ਨਾਂ ਕਿਉਂ ਲਿੱਤਾ ਗਿਆ? ਕੀ ਉਹ ਬੰਦਾ ਕੋਈ MP ਆ ਜਾਂ ਬੰਦਾ ਕੋਈ ਉਹਦੇ ਕੋਲ ਕੋਈ ਪੋਲੀਟੀਕਲ ਪਾਵਰ ਆ ਜਾਂ ਮੰਨ ਲਓ ਉਹਦੇ ਅੰਡਰ ਕੋਈ ਜਿੱਦਾਂ ਮਤਲਬ ਜਾਣੀ ਕਿ ਵੀ ਜਾਂ ਮੰਤਰੀ ਮੰਡਲ ਵੀ ਸਾਰਾ ਉਹਦੇ ਅੰਡਰ ਆ? ਨਾ, ਉਹ ਸਿਰਫ ਦੀਵਾਰ 'ਚ ਹੀ ਫੇਰ ਇਹ ਚੀਜ਼ ਦਿਖਾਉਣ ਲਈ ਲੋਕਾਂ ਦੇ ਵਿੱਚ ਵੀ ਭਾਈ ਜੋ AMRITPAL MEHRON ਆ, ਫੇਰ ਕਹਿ ਰਿਹਾ ਦੀਵਾਰ 'ਚ ਹੀ ਮੈਂ, AMRITPAL MEHRON ਦਾ ਹੀ ਨਾਂ ਲਿੱਤਾ ਗਿਆ। ਬੀਬੀ ਦੀ ਨਿਗਾਹ ਦੇ ਵਿੱਚ ਹੋਰ ਵੀ ਗਾਹਾਂ ਵੀਡੀਓ ਬਣ ਕੇ ਆਉਣਗੀਆਂ। ਤਕਰੀਬਨ ਜਿੰਨਾ ਵੀ ਪੰਜਾਬ ਦੇ ਵਿੱਚ ਨਾ ਡੇਰਾਵਾਦ ਆ ਜਾਂ ਮੰਨ ਲਓ ਵੀ ਆਹ ਬਣੀਆਂ ਹੋਈਆਂ ਨੇ, ਜਿਵੇਂ ਝੁੱਗੀਆਂ ਹੋ ਗਈਆਂ ਜਾਂ ਦੂਜੀਆਂ ਸੁਆਹ ਕੇ ਬਣਾਇਆ ਹੋਇਆ, ਇਹ ਸਾਰਿਆਂ ਦੇ ਵਿੱਚ ਹੀ ਕੰਮ ਹੁੰਦਾ। ਸਾਡੇ ਕੋਲ ਇਸ ਟਾਈਮ ਪਾਠੀਆਂ ਤੱਕ ਦੀਆਂ ਵੀ ਜਿਹੜੀਆਂ ਵੀਡੀਓ ਪਈਆਂ ਨੇ, ਜਿਹੜੀਆਂ AMRITPAL MEHRON ਨੂੰ ਵੀ ਕੱਢ ਕੇ ਉਹਦੇ ਲੋਕਾਂ ਦੇ ਰੱਖੀਆਂ ਨੇ। ਹੁਣ ਉਹ ਬਾਬਾ ਕੋਈ ਨਾਨਕਸਰੀਆ ਬਾਬਾ ਤਾਂ ਹੈ ਨਹੀਂ ਸੀਗਾ, ਉਹ ਪਿੰਡਾਂ ਦੇ ਵਿੱਚ ਹੀ ਸੀਗਾ। ਸੋ ਇਹ ਜਿੰਨਾ ਵੀ ਕੰਮ ਹੋ ਰਿਹਾ ਨਾ, ਜਿਹੜਾ ਵੀ ਕੰਮ ਚੱਲ ਰਿਹਾ, ਇਹ ਸਿਰਫ ਜੋ ਜੋ ਚੀਜ਼ਾਂ ਮੂਹਰੇ ਆ ਰਹੀਆਂ ਨੇ। ਹੁਣ ਮੰਨ ਲਓ ਵੀ ਅੱਜ ਦੇ ਟਾਈਮ ਦੇ ਵਿੱਚ ਹੁਣ ਜਿਹੜੀ ਬੀਬੀ ਦੀ ਵੀਡੀਓ ਆਈ ਆ, ਪਹਿਲਾਂ ਇਹ ਤੇ ਗੱਲ ਕਰ ਲਈਏ। ਬੀਬੀ ਨੇ ਵੀਡੀਓ ਬਣਾ ਕੇ ਦੱਸਿਆ ਵੀ ਭਾਈ ਮੇਰੇ ਨਾਲ ਆਹ ਕੁਛ ਹੋਇਆ ਜਾਂ ਨਾਨਕਸਰੀਏ ਬਾਬੇ ਆਹ ਕੁਛ ਕਰ ਰਹੇ ਨੇ। ਹੁਣ ਇਹ ਬੀਬੀ ਨੇ ਜਦ ਉਹਦੇ ਨਾਲ ਹੋਇਆ ਸੀ ਜਦ ਨਹੀਂ ਮੂਹਰੇ ਰੱਖੀ ਉਹਨੇ ਗੱਲ, ਅੱਜ ਕਿਉਂ ਰੱਖੀ ਗਈ ਆ ਆਹ ਟਾਈਮਾਂ ਦੇ ਵਿੱਚ? ਹੁਣ ਟਾਈਮਾਂ ਦੇ ਵਿੱਚ ਰੱਖੀ ਵੀ ਆ ਤੇ ਨਾਂ ਲੈ ਕੇ ਦੱਸਿਆ ਗਿਆ ਵੀ ਭਾਈ AMRITPAL MEHRON ਆਵੇ।
ਹੁਣ AMRITPAL MEHRON ਨੂੰ ਦੀਵਾਰ 'ਚ ਹੀ ਜਾਣੀ ਕਿ ਕਹਿੰਦੇ ਵੀ ਸਟੈਂਡ ਦੇ ਵਿੱਚ ਖੜਾਉਣ ਨਾਲ, ਹੁਣ ਅੱਜ ਦੇ ਚਲੋ ਇਹ ਹੋ ਗਈ AMRITPAL MEHRON ਦੀ ਗੱਲ। ਹੁਣ ਪੰਜਾਬ ਦੇ ਵਿੱਚ ਬੀਬੀ ਨੇ ਲਿਆ ਤਾਂ ਇਕੱਲੇ AMRITPAL MEHRON ਦਾ ਨਾਂ। ਬੀਬੀ ਦੀ ਨਿਗਾਹ ਦੇ ਵਿੱਚ AMRITPAL MEHRON ਇੱਕੋ ਇੱਕ ਲੌਤਾ ਬੰਦਾ ਵੀ ਜਿਹਨੇ ਮਤਲਬ ਜਾਣੀ ਕਿ ਵੀ ਆਹ ਚੀਜ਼ ਦੇ ਉੱਤੇ ਜਾਂ ਮੰਨ ਲਓ ਵੀ ਆਹ ਟਾਰਗੇਟ ਦੇ ਉੱਤੇ ਕੰਮ ਕਰ ਰਿਹਾ, ਤੇ ਬਾਕੀ ਕਿੱਥੇ ਨੇ? ਜਿਹੜਾ ਹੁਕਮ ਗੁਰੂ ਸਾਹਿਬ ਨੇ ਉਹਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਨੇ ਲਾਇਆ ਤੇ ਬਾਕੀਆਂ ਕੋਲ ਵੀ ਉਹੀ ਆ। ਬੀਬੀ ਨੇ ਬਾਕੀਆਂ ਦਾ ਨਾਂ ਨਹੀਂ ਲੈਤਾ, ਉਹਨੂੰ ਪਤਾ ਸੀਗਾ ਵੀ ਭਾਈ ਜਿਹੜੀ ਹੈ ਨਾ ਚੀਜ਼ ਜਿਹੜੇ ਬੰਦੇ ਨੇ ਕਰਨੀ ਆ ਜਾਂ ਮੰਨ ਲਓ ਵੀ ਜਿਹੜੇ ਬੰਦੇ ਦੇ ਥਰੂ ਹੋਣੀ ਆ, ਉਹ ਇੱਕੋ ਇੱਕ ਬੰਦਾ AMRITPAL MEHRON ਆ। ਹੁਣ ਕਈ ਬੰਦਿਆਂ ਨੂੰ ਇਹ ਚੀਜ਼ ਸਮਝ ਨਹੀਂ ਆਉਣੀ ਜਿਹੜੀ ਮੈਂ ਗੱਲ ਕਰ ਰਿਹਾ। ਕਈ ਕਹਿੰਦੇ ਵੀ ਜਾਂ ਤਾਂ ਤੂੰ ਤਾਰੀਫ ਕਰ ਰਿਹਾ ਜਾਂ ਤੂੰ ਮਤਲਬ ਜਾਣੀ ਕਿ ਵੀ ਉਹ ਬੰਦੇ ਦੀ ਮਤਲਬ ਜਿਵੇਂ ਤੁਸੀਂ ਕਹਿੰਦੇ ਹੁੰਦੇ, ਤੁਸੀਂ ਕਹਿੰਦੇ ਹੋ ਪੰਜਾਬੀ 'ਚ ਵੀ ਕਿਰਦਾਰ ਕੁਸ਼ੀ ਕਰ ਰਿਹਾ। ਨਾ, ਮੈਂ ਇਹ ਫੈਕਟ ਰੱਖ ਰਿਹਾ। ਬੀਬੀ ਨੇ ਪੂਰੇ ਪੰਜਾਬ ਦੇ ਵੱਲ ਮੂੰਹ ਕਰਕੇ ਪੰਜਾਬ ਨੂੰ ਕਿਹਾ ਵੀ bhai amritpal MEHRON ਤੱਕ ਮੇਰੀ ਵੀਡੀਓ ਪਹੁੰਚਾ ਦਿਓ। ਉਹਨੇ ਲਿਆ ਕਿਸੇ SGPC ਦਾ ਨਾਂ, ਉਹਨੇ ਲਿਆ ਕਿਸੇ ਹੋਰ ਬਾਬੇ ਦਾ ਨਾਂ। ਆ ਕਿੰਨੇ ਫਿਰਦੇ ਨੇ ਉੱਥੇ ਆਪਣੇ ਪੰਜਾਬ ਦੇ ਵਿੱਚ। ਤੇ ਅੱਜ AMRITPAL MEHRON ਜੇ ਇਹ ਕੰਮ ਕਰ ਰਿਹਾ, ਇਹ ਕੰਮ ਕਰ ਰਿਹਾ ਤਾਂ ਲਾਹਨਤ ਉਹ ਬੰਦਿਆਂ ਦੇ ਉੱਤੇ ਆ, ਬਾਕੀਆਂ ਤੇ। ਅੱਜ ਵੀ ਜੇ ਕਿਸੇ ਪਾਸੇ ਉਹ ਜਾ ਰਿਹਾ, ਆਪਣੀ ਗੱਡੀ ਚੱਕ ਕੇ ਲਿਜਾ ਕੇ ਆਪਣੀ ਨਾਲ ਜਿਹੜੇ ਉਹਦੇ ਤਿੰਨ ਚਾਰ ਮੁੰਡੇ ਹੁੰਦੇ ਨੇ, ਜਾ ਰਿਹਾ ਕਿਸੇ ਪਾਸੇ ਨੂੰ, ਤਾਂ ਉਹ ਬੰਦੇ ਦੀ ਸ਼ਾਬਾਸ਼ ਆ, ਦੂਜਿਆਂ ਤੇ ਲਾਹਨਤ ਆ। ਇਹ ਜਾਣੀ ਕਿ ਫੈਕਟ ਨੇ, ਇਹ ਆਪਣੇ ਲੋਕਾਂ ਦੇ ਵਿੱਚ ਪ੍ਰੋਬਲਮ ਆ। ਹੁਣ ਜਿੰਨੇ ਵੀ ਨਾਲ ਇਹਦੇ ਬੰਦੇ ਜਿਹੜੇ ਕਹਿੰਦੇ ਨੇ ਜੀ ਭਾਈ, ਹੁਣ ਕਈ ਬੰਦੇ ਆਪਣੀਆਂ ਐਗਜ਼ਾਮਪਲਾਂ ਬਹੁਤ ਤਕੜੀਆਂ ਤਕੜੀਆਂ ਦੇ ਦਿੰਦੇ ਨੇ। ਕਹਿੰਦੇ ਜੀ ਜਦ ਸਿੰਘਾਂ ਦੇ ਕਹਿੰਦੇ 12 ਵੱਜਦੇ ਹੁੰਦੇ ਸੀਗੇ ਵੀ ਭਾਈ ਜਿਹੜੇ ਸਿੰਘ ਨੇ ਉਹ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲੈ ਕੇ ਆਉਂਦੇ ਸੀਗੇ। ਬਿਲਕੁਲ ਇਤਿਹਾਸ ਆਪਣੇ ਕੋਲ ਹੈਗਾ। ਹੁਣ ਜੇ ਅੱਜ ਇਹ ਕੰਮ MEHRON ਕਰ ਰਿਹਾ, MEHRON ਦਿਖਾ ਰਿਹਾ ਪੰਜਾਬ ਦੇ ਲੋਕਾਂ ਨੂੰ, ਇੰਟਰਨੈਸ਼ਨਲ ਤੌਰ ਦੇ ਉੱਤੇ ਦਿਖਾ ਰਿਹਾ ਵੀ ਭਾਈ MEHRON ਉਦੋਂ ਇੰਟਰਵਿਊ ਦੇ ਵਿੱਚ ਬੈਠ ਕੇ ਕਿਉਂ ਰੋਇਆ ਸੀਗਾ, ਉਹਦਾ ਕਾਰਨ ਪਤਾ ਤੁਸੀਂ ਲੱਭਿਆ ਕਾਰਨ ਕਿਉਂ ਰੋਇਆ ਬੰਦਾ ਉਹ? ਉਹਦਾ ਕਾਰਨ ਰੋਣ ਦਾ ਬੰਦੇ ਦਾ ਇਹ ਸੀਗਾ ਵੀ ਉਹਦੇ ਪਿੱਛੇ ਉਹਦੇ ਨਾਲ ਨਾ ਤਾਂ ਕੋਈ ਸੰਪਰਦਾਵਾਂ ਨੇ, ਨਾ ਕੋਈ ਮੰਨ ਲਓ ਵੀ ਜਾਣੀ ਕਿ ਕੋਈ ਟਕਸਾਲੀ ਆ, ਨਾ ਕੋਈ SGPC ਆ, ਨਾ ਕੋਈ ਬਾਕੀ ਜਿਹੜੇ ਆਲੇ ਦੁਆਲੇ ਮੰਤਰੀ ਫਿਰਦੇ ਆਪਣੇ ਆਪ ਨੂੰ ਪੰਥਕ ਸਮਝਦੇ ਨੇ, ਵੀ ਉਹਦੇ ਨਾਲ ਹੈ ਹੀ ਨਹੀਂ। ਉਹ ਕੱਲਾ ਸੀਗਾ ਉਹ ਟੀਮ ਦੇ ਵਿੱਚ। ਤਾਂ ਉਹ ਬੈਠ ਕੇ ਮੀਡੀਆ ਦੇ ਵਿੱਚ ਰੋਇਆ ਵੀ ਕੱਲ੍ਹ ਕੱਲ੍ਹ ਨੂੰ ਜੇ ਉਹ ਬੰਦੇ ਦੇ ਉੱਤੇ ਪਰਚੇ ਪੈਂਦੇ ਨੇ ਜਾਂ ਮੰਨ ਲਓ ਬੰਦੇ ਨੂੰ ਪੁਲਿਸ ਚੱਕ ਕੇ ਲੈ ਕੇ ਜਾਂਦੀ ਆ। ਹੁਣ ਦੇਖੋ ਚੀਜ਼ਾਂ ਦੋ ਨੇ ਪੰਜਾਬ, ਮੈਂ ਜਿਵੇਂ ਮੂਹਰੇ ਲਿਖ ਕੇ ਵੀ ਹਟਿਆ ਵੀ ਭਾਈ ਅੱਜ ਮੈਂ ਪਾਣੀਆਂ ਦੇ ਮੁੱਦੇ ਤੇ ਵੀ ਗੱਲ ਕਰੂੰਗਾ, ਜਿਹੜਾ ਬੁੱਢੇ ਨਾਲੇ ਵਾਲਾ ਤੇ AMRITPAL MEHRON ਤੇ ਵੀ। ਪੰਜਾਬ ਦੇ ਵਿੱਚ ਪ੍ਰੋਬਲਮ ਪਤਾ ਕੀ ਆ? ਪੰਜਾਬ ਦੇ ਜਿਹੜੇ ਲੋਕ ਨੇ, ਖਾਸ ਕਰ ਜਿਹੜੇ ਆਪਣੇ ਆਗੂ ਮੂਹਰੇ ਜਿਹੜੇ ਬੰਦੇ ਆਪਾਂ ਨੇ ਬਣਾਏ ਹੋਏ ਨੇ, ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਇਹਨਾਂ 'ਚ ਪ੍ਰੋਬਲਮ ਇਹ ਆ ਵੀ ਇਹਨਾਂ 'ਚ ਹਰੇਕ ਜਿਹੜੇ ਵੀ ਬੰਦੇ ਨੇ, ਮੈਂ ਚਾਰ ਪੰਜ ਬੰਦਿਆਂ ਦੇ ਨਾਂ ਗਿਣਾ ਦੇਣਾ ਤਾਂ ਜੋ ਤੁਹਾਡੇ ਗੱਲ ਸੌਖੇ ਤਰੀਕੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਪੈ ਜਾਵੇ। AMRITPAL MEHRON ਹੋ ਗਿਆ, ਅੰਮ੍ਰਿਤਪਾਲ ਹੋ ਗਿਆ, ਚਲੋ ਅੰਮ੍ਰਿਤਪਾਲ 2022 ਚ ਆਇਆ, lakha sidhana ਹੋ ਗਿਆ, bhana sidhu ਹੋ ਗਿਆ, ਆ ਸੁੱਖ ਜਗਰਾਉਂ ਵਰਗੇ ਹੋ ਗਏ, ਆ ਦੂਜੇ ਹੋਰ ਜਿਹੜੇ ਦੋ ਤਿੰਨ ਤੇ ਫਿਰਦੇ ਨੇ ਆਲੇ ਦੁਆਲੇ ਹੋਰ ਹੋ ਗਏ। ਉਹ ਇਹ ਬੰਦੇ ਜਿਹੜੇ ਪੰਜ ਸੱਤ ਬੰਦੇ ਨੇ, ਇਹਨਾਂ ਦਾ ਨਾ ਜੇ ਮੰਨ ਲਓ ਵੀ ਇੱਕ ਬੰਦੇ ਦੇ ਮਗਰ ਹੁਣ ਜਿਵੇਂ ਕੁਛ ਕੁ ਚਿਰ ਪਹਿਲਾਂ ਨਾ, ਆਪਣੇ ਕੁਛ ਕੁ ਚਿਰ ਕੀ 5-6 ਸਾਲਾਂ ਦੀ ਗੱਲ ਆ, ਮੈਂ ਵੀਡੀਓ ਕੱਲ ਪਾਈ ਵੀ ਸੀਗੀ ਪਰਸੋਂ, ਪਾਣੀਆਂ ਦਾ ਜਿਹੜਾ ਆਪਣੇ ਬੁੱਢੇ ਨਾਲੇ ਦਾ ਮੁੱਦਾ ਸੀਗਾ ਇਹ ਚੱਕਿਆ ਸੀਗਾ। ਇਹ ਪਹਿਲਾਂ ਵੀ ਬਹੁਤ ਚਿਰ ਪਹਿਲਾਂ ਵੀ ਬਹੁਤ ਵਾਰ ਚੱਕ ਹੋਇਆ ਹੈ ਵੀ ਭਾਈ ਇਹਨੂੰ ਬੰਦ ਕਰੋ ਜਾਂ ਇਹਦੇ ਵਿੱਚੋਂ ਜਾਂ ਇਹਨੂੰ ਸਾਫ਼ ਕਰੋ ਜਾਂ ਕੁਛ ਕਰੋ। ਹੁਣ ਇਹ ਜਿਹੜਾ ਪ੍ਰੋਬਲਮ ਆ, ਅੰਮ੍ਰਿਤਪਾਲ ਵਾਲਾ ਮੁੱਦਾ ਖਤਮ ਹੋ ਚੁੱਕਿਆ। ਪਹਿਲਾਂ ਮੈਂ ਕਲੀਅਰ ਗੱਲ ਕਰਦਾ, ਮੈਂ ਉਹਦੇ ਟੌਪਿਕ ਤੇ ਮੈਂ ਇੰਨੀ ਕੁ ਗੱਲ ਕਰਨੀ ਸੀ। ਜਿਹੜੇ ਬੰਦੇ ਸਾਨੂੰ ਪੁੱਛਦੇ ਨੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਸ਼ੇਅਰ ਕਰਦੇ ਜਾਂ ਕਿਉਂ ਨਹੀਂ ਪਾਉਂਦੇ, ਇਹਦਾ ਕਾਰਨ ਇਹ ਆ ਵੀ ਅੱਜ ਦੇ ਟਾਈਮ ਦੇ ਵਿੱਚ ਸਾਡਾ ਇੱਥੇ ਇਹੋ ਜਿਹਾ ਸਿਸਟਮ ਬਣ ਚੁੱਕਿਆ ਆਪਣੇ ਲੋਕਾਂ ਦਾ, ਪੰਜਾਬ ਦੇ, ਮੈਂ ਵੀ ਵਿੱਚੇ ਹਾਂ, ਐ ਵੀ ਮੈਂ ਬਾਹਰ ਆ, ਮੈਂ ਵੀ ਵਿੱਚੇ ਹਾਂ, ਵੀ ਆਪਾਂ ਸਿਰਫ ਅੱਜ ਦੇ ਵਿੱਚ ਜਿਉਂਦੇ ਆ, ਅੱਜ ਦੇ ਵਿੱਚ ਵੀ ਅੱਜ ਕੀ ਹੋਇਆ, ਆਪਾਂ ਪਿਛੋਕੜ ਆਪਣਾ ਭੁੱਲਦਾ ਜਾਂਦੇ ਆ ਵੀ ਪਿਛੋਕੜ ਦੇ ਵਿੱਚ ਆਪਾਂ ਕੀ ਆ। ਇਹ ਮੈਂ ਗੱਲ ਸਿਰਫ ਤਾਂ ਤੁਹਾਨੂੰ ਸਮਝਾ ਰਿਹਾ। ਤਾਂ ਹੁਣ ਆ ਜੀ ਆਪਾਂ ਆਪਣੇ ਮੇਨ ਜਿਹੜਾ ਬੁੱਢੇ ਨਾਲੇ ਵਾਲਾ ਮੁੱਦਾ ਉਹ ਤੇ। ਇਹ 5-7 ਸਾਲ ਪਹਿਲਾਂ ਸੀਚੇਵਾਲ, ਸੰਤ ਸੀਚੇਵਾਲ ਹੋ ਗਿਆ, ਆ ਬੈਂਸ ਹੋਣੀ ਹੋ ਗਏ, ਆ ਦੋ ਤਿੰਨ ਜਣੇ ਹੋਰ ਨੇ, ਇਹਨਾਂ ਨੇ ਮੁੱਦਾ ਚੱਕਿਆ ਸੀਗਾ ਇਹ ਪਾਣੀ ਵਾਲਾ, ਬੁੱਢੇ ਨਾਲੇ ਵਾਲਾ। ਕਹਿੰਦੇ ਜੀ ਇਹ ਸਾਫ਼ ਕਰਨਾ ਜਾਂ ਮੰਨ ਲਓ ਵੀ ਇਹਨੂੰ ਬੰਨ ਲਾਉਣਾ ਜਾਂ ਬੰਦ ਕਰਨਾ ਜਾਂ ਉਹ ਕਰਨਾ। ਹੁਣ ਸਵਾਲ ਇਹ ਹੈ, ਇੱਥੇ ਬਹੁਤ ਤਿੰਨ ਬੰਦੇ ਲੱਗੇ ਹੋਏ ਨੇ ਵੀਡੀਓ ਪਾ ਪਾ ਦੱਸਣ ਵੀ ਭਾਈ ਕੱਲ ਨੂੰ ਪਹੁੰਚਿਓ, ਕੱਲ ਨੂੰ ਪਹੁੰਚਿਓ, ਆਹ ਕਰਿਓ, ਉਹ ਕਰਿਓ। ਉਹਨਾਂ ਨੂੰ ਸਵਾਲ ਆ ਮੇਰਾ ਇਹ ਕਹਿਣ ਪਤਾ ਕਿਹੜੇ ਲੱਗੇ ਹੋਏ ਨੇ? ਜਿਹੜੇ ਲੁਧਿਆਣੇ ਤੋਂ ਘੱਟੋ ਘੱਟ 60-70 ਕਿਲੋਮੀਟਰ ਦੂਰ ਬੈਠੇ ਨੇ, ਉਹ ਬੰਦੇ ਕਹਿ ਰਹੇ ਨੇ, ਕਹਿੰਦੇ ਵੀ ਕੱਲ ਨੂੰ ਪਹੁੰਚਿਓ। ਹੁਣ ਜਿਹੜੇ ਬੁੱਢੇ ਨਾਲੇ ਦੇ ਨਾਲ ਨਾਲ ਘਰ ਨੇ, ਜਿਹੜੇ ਨਾਲ ਨਾਲ ਮਤਲਬ ਜਾਣੀ ਕਿ ਪਿੰਡ ਪੈਂਦੇ ਨੇ, ਇਹ ਕਹਿੰਦੇ ਜੀ ਪਾਣੀ ਦੇ ਵਿੱਚ ਕੈਂਸਰ ਆ ਗਿਆ। ਕਿਸੇ ਨੇ ਚੈੱਕ ਕਰਾਇਆ ਲੈਬੋਰਟਰੀ ਚੋਂ? ਤੁਹਾਡੇ ਕੋਲ ਹੈ ਰਿਪੋਰਟਾਂ ਵੀ ਭਾਈ ਆ ਲੈਬੋਰਟਰੀ ਵਿੱਚੋਂ ਚੈੱਕ ਕਰਾਇਆ ਪਾਣੀ ਦੀ ਰਿਪੋਰਟਾਂ ਨੇ, ਇਹ ਚ ਕੈਂਸਰ ਆ। ਨਾਲੇ ਪਿੰਡ ਲੁਧਿਆਣੇ ਦੇ ਵਿੱਚ ਪਿੰਡ ਪੈਂਦਾ ਮੁੰਡੀਆਂ, ਇੱਕ ਛੋਟੀ ਮੁੰਡੀਆਂ, ਇੱਕ ਬੜੀ ਮੁੰਡੀਆਂ, ਉੱਥੇ ਦੇ ਮੁੰਡੇ ਮੈਨੂੰ ਜਾਣਦੇ, ਸਾਡੀ ਰਿਸ਼ਤੇਦਾਰੀ ਵੀ ਉੱਥੇ। ਉਹਦਾ ਪਾਣੀ ਬੋਰ ਦਾ ਪੀਂਦੇ ਨੇ ਉਹ, ਉਹਨੂੰ ਤਾਂ ਕਦੇ ਕੈਂਸਰ ਹੋਇਆ ਨਹੀਂ। ਹੋਰ ਲੁਧਿਆਣੇ ਆਲੇ ਦੁਆਲੇ ਮੈਨੂੰ ਇਹ ਦੱਸੋ ਪਹਿਲਾਂ ਤਾਂ, ਜਿਹੜੇ ਬੰਦੇ ਕਹਿੰਦੇ ਨੇ ਨਾ, ਕੱਲ ਪਰਸੋਂ ਇੱਕ ਆ ਸੁੱਖ ਜਗਰਾਉਂ ਭਰੀ ਫਿਰਦਾ ਸੀ ਉੱਥੇ ਦੋ ਤਿੰਨ ਬੋਤਲਾਂ ਪਾਣੀ ਦੀਆਂ, ਦਿਖਾ ਰਿਹਾ ਸੀ ਲੋਕਾਂ ਨੂੰ, ਆਹ ਦੇਖੋ ਜੀ ਪਾਣੀ ਦੇ ਵਿੱਚ ਕਾਲਾ ਪਾਣੀ, ਪੀਲਾ ਪਾਣੀ, ਇਹ ਲੋਕ ਪੀਂਦੇ ਨੇ। ਯਾਰ ਤੁਸੀਂ ਬੇਵਕੂਫ ਹੋ, ਕਿਹੜਾ ਬੰਦਾ ਪਾਣੀ ਪੀਂਦਾ ਟੋਭੇ ਦਾ ਮੈਨੂੰ ਦੱਸੋ। ਇੱਕ ਵੀ ਬੰਦਾ ਲਿਆ ਦਿਓ ਮੈਨੂੰ ਵੀ ਜਿਹੜਾ ਬੁੱਢੇ ਨਾਲੇ ਦਾ ਪਾਣੀ ਬੋਤਲ ਨੂੰ ਮੂੰਹ ਲਾ ਕੇ ਪੀ ਰਿਹਾ। ਲੋਕਾਂ ਦੇ ਘਰਾਂ ਘਰਾਂ ਦੇ ਵਿੱਚ ਫਿਲਟਰ ਲੱਗੇ ਹੋਏ ਨੇ, ਚਾਹੇ ਤੁਹਾਡੇ ਬੋਰ ਦਾ ਪਾਣੀ ਸਹੀ ਵੀ ਹੋਵੇ ਤਾਂ ਵੀ ਲੋਕਾਂ ਨੇ ਫਿਲਟਰ ਲਵਾਏ ਹੋਏ ਨੇ।
ਆ ਜਿੰਨੇ ਆਲੇ ਦਾਲੇ, ਹੁਣ ਮੈਨੂੰ ਦੱਸਿਓ ਜਿਹੜੇ ਕਹਿੰਦੇ ਨੇ ਵੀ ਜਿਹੜੇ ਬੁੱਢੇ ਨਾਲੇ ਨੂੰ ਕਹਿੰਦੇ ਵੀ ਅਸੀਂ ਬੁੱਢੇ ਨਾਲੇ ਦੇ ਉੱਤੇ ਬੰਨ ਲਾਉਣਾ, ਜਦ ਬੁੱਢੇ ਨਾਲੇ ਦੇ ਉੱਤੇ ਨਾ ਬੰਨ ਲੱਗਣਾ, ਉਹਦਾ ਸੈਕਿੰਡ ਤੁਹਾਡੇ ਕੋਲ ਪੋਜੀਸ਼ਨ ਤੁਹਾਡੇ ਕੋਲ ਹੈਗੀ ਆ ਕਿਹੜੀ ਆ? ਜਿਹੜੇ ਹਿਸਾਬ ਨਾਲ ਬੜੇ ਮੋਟੇ-ਮੋਟੇ ਇੰਚਾਂ ਦੇ ਪੈਪ, ਏਡੇ ਏਡੇ ਮੋਟੀਆਂ-ਮੋਟੀਆਂ ਪਾਈਪਾਂ ਪਾਣੀ ਸਿੱਟ ਰਹੀਆਂ ਉਹਦੇ ਵਿੱਚ, ਜਦ ਉਹ ਪਾਣੀ ਤੇ ਤੁਸੀਂ ਲਾਤਾ ਬੰਨ, ਉਹ ਪਾਣੀ ਜਾਣਾ ਕਿੱਥੇ ਆ? ਉਹ ਹੈ ਤੁਹਾਡੇ ਕੋਲ ਸੈਕੰਡ ਆਪਸ਼ਨ ਉਹ ਚੀਜ਼ ਦੀ? ਉਹ ਜਿਹੜੇ ਉੱਥੇ ਆਲੇ ਦੁਆਲੇ ਘਰ ਨੇ, ਆਲੇ ਦੁਆਲੇ ਘਰ ਦੇ ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਪਾਣੀ ਉਹ, ਜਾਂ ਦੱਸੋ ਵੀ ਨਹੀਂ ਵੜਨਾ। ਆ ਜਿਹੜੀ ਭੇਡ ਬੈਠ ਕੇ ਬਾਹਰ ਕਹਿੰਦੀ ਹੈ ਨਾ ਵੀ ਭਾਈ ਚਲੋ ਵੀ ਆ ਜਾਓ ਆਪਾਂ ਉੱਥੇ ਜਾ ਕੇ, ਇਹਨਾਂ ਦਾ ਕੰਮ ਆ ਵੀ ਜਾ ਕੇ ਉੱਥੇ ਲੋਕਾਂ ਦੇ ਮੂਹਰੇ ਨਾ ਸੁਣ ਲਓ, ਜਿੱਦਣ ਹੈ ਨਾ ਕੰਮ ਕਰਨਾ ਸੀਗਾ, ਲੱਗਣਾ ਸੀਗਾ ਇਹਨੂੰ, ਇਹਦਾ ਸਿਸਟਮ ਸੈੱਟ ਹੋਣਾ ਸੀ ਬੁੱਢੇ ਨਾਲੇ ਦਾ, ਜਦ ਲੋਕ ਵੀ ਸੀਗੇ, ਜਿਹੜਾ ਸੰਤ ਸੀਚੇ ਵਾਲ ਨੂੰ ਜਿਹੜਾ ਲੱਖਾ ਬੈਠਾ ਅੱਜ ਕੱਲ੍ਹ ਹਾਕਾਂ ਮਾਰਨ ਲੱਗਿਆ ਵੀ ਭਾਈ ਪਹੁੰਚ, ਆਪਾਂ ਨੇ ਕੰਮ ਕਰਨਾ, ਵੀ ਤੂੰ ਵਾਤਾਵਰਨ ਪ੍ਰੇਮੀ ਆ, ਉਹ ਆਦਾ ਆਇਆ ਸੀਗਾ ਉਹ, ਉਹਦੇ ਨਾਲ ਸੰਗਤ ਵੀ ਆਈ ਸੀਗੀ ਉਹਦੀ ਜਿਹੜੇ ਨੂੰ ਮੰਨਦੇ ਨੇ, ਆ ਬੈਸ ਹੋਣੀ ਵੀ ਨਾਲ ਸੀਗੇ, ਆ ਜਿਹੜੇ ਤੁਸੀਂ ਕਹਿੰਦੇ ਵੀ ਗੁਰਪ੍ਰੀਤ ਘੁੱਗੀ ਜਿਹੜੇ ਕਲਾਕਾਰ ਭੰਡ, ਜਿਹਨੂੰ ਤੁਸੀਂ ਭੰਡ ਕਹਿੰਦੇ, ਇਹ ਵੀ ਨਾਲ ਸੀਗੇ ਉਹਨਾਂ ਦੇ। ਜਦ ਲੱਖਾ ਪਹੁੰਚਿਆ ਨਹੀਂ, ਲੱਖੇ ਦੇ ਕੀੜਾ ਉੱਡਦਾ ਘੱਟੋ ਘੱਟ ਮੇਰੇ ਹਿਸਾਬ ਨਾਲ ਤੁਸੀਂ ਲਾ ਕੇ ਦੇਖ ਲਓ, ਸਾਡੇ ਕੋਲ ਵੀਡੀਓ ਪਈਆਂ ਨੇ ਪੁਰਾਣੀਆਂ, 5 ਕੁ ਸਾਲ ਦਾ ਗੈਪ ਆਉਂਦਾ ਹੈ। ਇਹਦੇ ਮੁੱਦੇ ਤਿਆਰ ਕਰਕੇ ਰੱਖੇ ਹੁੰਦੇ ਨੇ ਵੀ ਐਤਕੀ ਆਹ ਵਾਲੇ ਸਾਲ ਮੈਂ ਪੜ੍ਹਾਈ ਵਾਲਾ ਮੁੱਦਾ ਚੱਕਣਾ ਸਕੂਲਾਂ ਵਾਲਾ, ਉਹ ਤੋਂ ਗਾਹਾਂ ਵਾਲੇ ਸਾਲ ਮੈਂ ਚੱਕਣਾ ਹਸਪਤਾਲਾਂ ਵਾਲਾ ਮੁੱਦਾ, ਫੇਰ ਮੈਂ ਚੱਕਣਾ ਤੀਜੇ ਨੰਬਰ ਵਾਲਾ ਪਾਣੀਆਂ ਦਾ ਮੁੱਦਾ। ਤੇ ਜਿੱਦਣ ਉਹ ਖੜ ਕੇ ਇਹਨਾਂ ਨੂੰ ਹਾਕਾਂ ਮਾਰ ਰਹੇ ਸੀ, ਆ ਜਾ ਵੀ ਆਪਾਂ ਆਹ ਸੈੱਟ ਕਰਨਾ ਜੁਗਾੜ, ਜਾਂ ਮੰਨ ਲਓ ਸਾਰੇ ਵੀਡੀਓ ਪੂਰੇ ਸੋਸ਼ਲ ਮੀਡੀਆ ਉੱਤੇ ਆਈਆਂ ਨੇ, ਜਦ ਸੰਤ ਸੀਚੇ ਵਾਲੇ ਪਹੁੰਚੇ ਸੀ ਉੱਥੇ, ਇਹ ਕਿਉਂ ਨਹੀਂ ਉੱਥੇ ਪਹੁੰਚਿਆ? ਕਿਉਂਕਿ ਅੱਜ ਇਹਨੇ ਆਪਣੇ ਆਪ ਨੂੰ ਦਿਖਾਉਣਾ। ਇਹਨੂੰ ਸਰਕਾਰ ਪੁੱਛਦੀ ਰਹਿੰਦੀ ਆ ਲੱਖੇ ਨੂੰ, ਲੱਖੇ ਨੂੰ ਸਰਕਾਰ ਪੁੱਛਦੀ ਰਹਿੰਦੀ ਆ ਵੀ ਤੂੰ ਦੇਖੋ ਯਾਰ ਸਿੱਧਾ ਹਿਸਾਬ ਕਿਤਾਬ ਆ, ਜਾਂ ਤਾਂ ਤੁਸੀਂ ਡਿਕਲੇਅਰ ਕਰੋ, ਹੁਣ ਜਿਵੇਂ ਇੱਕ ਭੇਡ ਨੇ ਥੱਲੇ ਕਮੈਂਟ ਕੀਤਾ ਸੀਗਾ, ਜਾਂ ਤਾਂ ਕਲੀਅਰ ਕਰੋ ਵੀ ਭਾਈ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਤੇ ਬੋਲਦੇ ਨੇ, ਜਾਂ ਮੰਨ ਲਓ ਵੀ ਸਰਕਾਰ ਨਾਲ ਅੱਖ 'ਚ ਅੱਖ ਪਾ ਗੱਲਾਂ ਕਰਦੇ ਨੇ, ਵੀ ਸਰਕਾਰ ਉਹਨਾਂ ਨੂੰ ਛੱਡਦੀ ਆ ਜਾਂ ਸਰਕਾਰ ਉਹਨਾਂ ਨੂੰ ਮਾਰਦੀ ਆ। ਇਹ ਦੋ ਚੀਜ਼ਾਂ ਕਲੀਅਰ ਕਰ ਦਿਓ। ਭੇਡ ਸਮਾਂ ਆ ਭੇਡ ਵੀ ਨਾਲੇ ਕਲੀਅਰ ਕਰ ਦੇਵੇ। ਇੱਕ ਪਾਸੇ ਜਾਂ ਤਾਂ ਕਹਿ ਲਓ ਵੀ ਭਾਈ ਇਹ ਬੰਦਾ ਪੰਜਾਬ ਪ੍ਰਤੀ ਬਿਲਕੁਲ ਵਫਾਦਾਰ ਆ, ਤੇ ਜਿੰਨੇ ਵੀ ਬੰਦੇ ਪੰਜਾਬ ਦੇ ਪ੍ਰਤੀ ਵਫਾਦਾਰ ਰਹੇ ਨੇ, ਸਰਕਾਰ ਨੇ ਇੱਕ ਵੀ ਨਹੀਂ ਛੱਡਿਆ। ਇੱਕ ਵੀ ਲਿਆਇਓ ਮੈਨੂੰ, ਚੱਕ ਲਿਆਓ ਜੇ ਕੋਈ ਛੱਡਿਆ। ਇਹ ਜਿੰਨੇ ਵੀ ਬਾਹਰ ਫਿਰਦੇ ਨੇ ਨਾ, ਇਹਨਾਂ ਨੂੰ ਸਰਕਾਰ ਇਹਨਾਂ ਦਾ ਕੋਟਾ ਤਿਆਰ ਕਰਕੇ ਦਿੰਦੀ ਹੈ, ਇਹਨਾਂ ਦੀ ਸਬਸਿਡੀਆਂ ਹੋਈਆਂ ਹੋਈਆਂ ਨੇ। ਇਹਨਾਂ ਨੂੰ ਸਰਕਾਰ ਕਿਤੇ 6 ਮਹੀਨੇ ਸਾਲ ਬਾਅਦ ਪੁੱਛਦੀ ਰਹਿੰਦੀ ਆ, ਹਾਂ ਬਈ ਦੱਸ ਤੇਰੇ ਮਗਰ ਕਿੰਨੇ ਬੰਦੇ ਨੇ ਕਿ ਤੇਰਾ ਕੰਮ ਕਰੀਏ ਅਸੀਂ, ਤੂੰ ਬੰਦਾ ਹਜੇ ਤੱਕ ਵੈਲਿਡ ਹੈਗਾ ਜਾਂ ਨਹੀਂ। ਫਿਰ ਇਹੋ ਜਿਹੇ ਇਕੱਠ ਕਰਦੇ ਨੇ, ਇਹ ਦਿਖਾਉਂਦੇ ਨੇ ਸਰਕਾਰ ਨੂੰ ਵੀ ਆਹ ਦੇਖੋ ਸਾਡੇ ਮਗਰ ਇੰਨਾ ਬੰਦਾ।
ਪਾਣੀਆਂ ਦਾ ਮੁੱਦਾ, ਬੁੱਢੇ ਨਾਲੇ ਦਾ ਮੁੱਦਾ, ਇਹ ਏਕਣ ਹੱਲ ਨਹੀਂ ਹੋਣਾ ਹੈਗਾ। ਇਹ ਸੁਣ ਲਓ ਪੰਜਾਬੀ ਦੇ ਵਿੱਚ, ਜਾ ਕੇ ਪੁੱਛ ਵੀ ਲਿਓ, ਇਹ ਤੇ ਸਰਚ ਵੀ ਕਰ ਲਿਓ। ਜਾਂ ਤੁਸੀਂ ਨਕਸ਼ਾ ਦੇਖੋਗੇ ਸਤਲੁਜ ਦਾ ਨਾ, ਸਤਲੁਜ ਦਾ ਨਕਸ਼ਾ ਦੇਖੋਗੇ ਜਾ ਕੇ, ਤੁਹਾਡੇ ਹੱਥਾਂ ਦੇ ਵਿੱਚ ਫੋਨ ਆ, ਆਹ ਰੀਲਾਂ ਰੂਲਾਂ ਬਣਾਉਣ ਨਾਲੋਂ ਨਾ ਇਹ ਚੀਜ਼ ਦੇ ਉੱਤੇ ਕੰਮ ਕਰਿਆ ਕਰੋ, ਜੀਓਗ੍ਰਾਫੀ ਦੇਖਿਆ ਕਰੋ ਵੀ ਕੀ ਸਿਸਟਮ ਆ। ਸਤਲੁਜ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਖੜਦਾ ਤੇ ਉਹਦੇ ਵਿੱਚ ਕੀ ਕੀ ਪਾਣੀ ਗਿਰਦੇ ਨੇ। ਇਹ ਕਹਿੰਦੇ ਜੀ ਲੁਧਿਆਣੇ ਦਾ ਫੈਕਟਰੀਆਂ ਦਾ ਪਾਣੀ ਉਹ ਚ ਗਿਰਦਾ। ਮੰਨ ਲਿਆ ਵੀ ਫੈਕਟਰੀਆਂ ਦਾ ਪਾਣੀ ਉਹ ਚ ਗਿਰਦਾ, ਪਰ ਲੁਧਿਆਣੇ ਦੇ ਸੀਵਰੇਜ ਦਾ ਪਾਣੀ ਕਿੱਥੇ ਜਾਂਦਾ? ਉਹ ਕਿੱਧਰ ਗਿਆ? ਸਮੁੰਦਰ 'ਚ ਗਿਰਦਾ ਉਹ? ਨਾ, ਉਹ ਵੀ ਉਹਦੇ ਵਿੱਚ ਹੀ ਗਿਰਦਾ ਉੱਥੇ। ਤੇ ਉਹ ਚੀਜ਼ ਦਾ ਹੱਲ ਕੀ ਆ? ਉਹ ਚੀਜ਼ ਦਾ ਹੱਲ ਕੀ ਆ? ਹੱਲ ਉਹ ਚੀਜ਼ ਦਾ ਇਹ ਆ ਵੀ ਜਿਹੜਾ ਇਕੱਠ ਇਹ ਬੁੱਢੇ ਨਾਲੇ ਤੇ ਬੰਨ ਲਾਉਣ ਨੂੰ ਕਰ ਰਹੇ ਨੇ ਵੀ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜੇ, ਲੋਕਾਂ ਦੀ ਬਰਬਾਦੀ ਹੋਵੇ, ਫੈਕਟਰੀਆਂ ਬੰਦ ਹੋਣ, ਕਿੰਨੇ ਪਰਸੈਂਟ ਲੋਕ ਉੱਥੇ ਪੰਜਾਬੀ ਵੀ ਕੰਮ ਕਰਦੇ ਨੇ, ਚਲੋ ਪ੍ਰਵਾਸੀ ਵੀ ਕੰਮ ਕਰਦੇ ਨੇ ਸਾਰੇ ਉੱਥੋਂ। ਪ੍ਰਵਾਸੀ ਜਿਹੜੇ ਬੰਦੇ ਕਹਿੰਦੇ ਨੇ ਜੀ ਪ੍ਰਵਾਸੀ ਬੰਦੇ ਉੱਥੇ ਅੰਦਰ ਕੰਮ ਕਰਦੇ ਨੇ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਪੰਜਾਬ 'ਚ ਆ ਕਰੋ। ਜਿੱਦਣ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ, ਉਦਣ ਵੋਟਾਂ ਤੋਂ ਪਹਿਲਾਂ ਦਿਖਾ ਦਿਓ ਮੈਨੂੰ ਇਹਨਾਂ ਦੀ ਇੱਕ ਵੀ ਵੀਡੀਓ ਜਿਹਦੇ ਵਿੱਚ ਇਹਨਾਂ ਨੇ ਕਿਹਾ ਹੋਵੇ ਭਾਈ ਸਾਨੂੰ ਕੋਈ ਬੰਦਾ, ਜਿਹੜਾ ਬੰਦਾ ਪੰਜਾਬ ਦਾ ਵਾਸੀ ਹੈ, ਸਿਰਫ ਉਹੀ ਵੋਟ ਪਾਵੇ, ਜਿਹੜਾ ਪ੍ਰਵਾਸੀ ਆ ਉਹ ਕੋਈ ਵੋਟ ਨਾ ਪਾਵੇ। ਕਦੇ ਕਿਹਾ ਇਹਨਾਂ ਨੇ? ਵੋਟਾਂ ਤੋਂ ਬਾਅਦ ਇਹਨਾਂ ਦੇ ਆ ਕੀੜਾ ਉੱਠਦਾ, ਪਤਾ ਵੀ ਹੁਣ 5 ਸਾਲ ਅਸੀਂ ਬੈਠੇ ਹਾਂ ਟਿਕੇ। ਪਹਿਲਾਂ ਇਹਨਾਂ ਨੇ ਕੀੜਾ ਨਹੀਂ ਉੱਠਣਾ ਚੀਜ਼ ਦਾ। ਇਹ ਜਿਹੜਾ ਕਹਿੰਦੇ ਨੇ ਆਹ ਲੋਕ ਵੀ ਭਾਈ ਬੰਨ ਲਾ ਦਿਓ ਜਾਂ ਕੁਛ ਕਰ ਦਿਓ, ਇਹ ਕਰ ਦਿਓ, ਜਿਹੜਾ ਲੁਧਿਆਣੇ ਸੀਵਰੇਜ ਆ, ਲੁਧਿਆਣੇ ਦਾ ਪਾਣੀ ਆ, ਉਹ ਕਿੱਥੇ ਗਿਰਦਾ? ਉਹ ਬੁੱਢੇ ਨਾਲੇ ਦੇ ਵਿੱਚੇ ਗਿਰਦਾ ਉਹ। ਤੇ ਜਿੱਦਣ ਉਹਨੂੰ ਬੰਨ ਲੱਗਣਾ, ਲੁਧਿਆਣੇ ਦੇ ਵਿੱਚ ਏਕੜ ਨਹੀਂ ਹੈਗਾ ਵੀ ਮਤਲਬ ਜਾਣੀ ਕਿ 5-7 ਘਰ ਨਾ, ਲੁਧਿਆਣੇ ਦੇ ਵਿੱਚ ਜੇ ਜਿੱਥੇ ਤੱਕ ਇਸ ਟਾਈਮ ਤੁਸੀਂ ਗੂਗਲ ਤੇ ਸਰਚ ਮਾਰੋਗੇ ਨਾ, ਕਿੰਨਾ ਉੱਥੇ ਹੈ ਨਾ ਲੋਕ, ਉਹਦੀ ਲੁਧਿਆਣੇ ਦੀ ਆਬਾਦੀ ਲੋਕ ਰਹਿ ਰਹੇ ਨੇ, ਹਰੇਕ ਦੇ ਘਰ ਦੇ ਵਿੱਚੋਂ ਪਾਣੀ ਨਿਕਲਦਾ, ਟਾਇਲਟਾਂ ਦਾ ਪਾਣੀ ਹੋ ਗਿਆ, ਗਲੀਆਂ ਨਾਲੀਆਂ ਦਾ ਪਾਣੀ ਹੋ ਗਿਆ, ਉਹ ਕਿੱਥੇ ਜਾਂਦਾ? ਉਹ ਬੁੱਢੇ ਨਾਲੇ ਦੇ ਵਿੱਚ ਜਾਂਦਾ ਉਹ। ਤੇ ਜਦ ਉਹਨੂੰ ਲੱਗਣਾ ਬੰਨ, ਤੇ ਜਿਹੜਾ ਪਾਣੀ ਆ ਗੰਦ ਮੰਦ ਆ, ਹੁਣ ਪਿਛਲੇ ਵੀਡੀਓ ਆਈ ਸੀ ਇੱਕ, ਸ਼ਾਇਦ YouTube ਤੇ ਪਈ, ਮੈਂ ਸ਼ੇਅਰ ਵੀ ਕਰ ਦੂੰਗਾ। ਉਹਦੇ ਵਿੱਚ ਸ਼ਿਮਲਾਪੁਰੀ ਨਾਲ ਪੈਂਦਾ ਇੱਕ, ਸ਼ਿਮਲਾਪੁਰੀ ਨਾਲ ਉੱਥੇ, ਉਹ ਸ਼ਿਵਪੁਰੀ, ਸੱਚ ਸ਼ਿਵਪੁਰੀ ਆ ਸ਼ਾਇਦ ਉਹ, ਜਾਂ ਸ਼ਿਮਲਾ, ਹੁਣ ਯਾਦ ਨਹੀਂ ਮੈਂ, ਸ਼ਿਵਪੁਰੀ ਜਾਂ ਸ਼ਿਮਲਾਪੁਰੀ ਦੋਵਾਂ ਚ ਇੱਕ ਆ। ਉੱਥੇ ਦੇ ਲੋਕ ਬਾਲਟੀਆਂ ਨਾਲ ਪਾਣੀ ਭਰ ਭਰ ਕੇ, ਮਟਕਿਆਂ ਦੇ ਵਿੱਚ ਪਾਣੀ ਭਰ ਭਰ ਕੇ ਉਹਨਾਂ ਨੇ ਸਰਕਾਰ ਦੇ ਵਿਰੁੱਧ ਜਲੂਸ ਕੱਢਿਆ ਹੋਇਆ। ਉਹ ਕਾਹਦਾ ਪਾਣੀ ਸੀਗਾ? ਉਹ ਬੁੱਢੇ ਨਾਲੇ ਦਾ ਪਾਣੀ ਸੀਗਾ ਉਹ, ਵੀ ਸਾਡੇ ਦੁਕਾਨਾਂ 'ਚ ਵੜਦਾ, ਸਾਡੇ ਘਰਾਂ 'ਚ ਵੜਦਾ, ਸਾਨੂੰ ਪ੍ਰੋਬਲਮ ਪੈਂਦੀ ਆ, ਇਹਦਾ ਕੋਈ ਹੱਲ ਕੱਢੋ।
ਪਰ ਇਹ ਲੋਕ ਕੀ ਕਰਦੇ ਨੇ, ਬੁੱਢੇ ਨਾਲੇ ਦੇ ਉੱਤੇ ਇਕੱਠ ਕਰਨ ਦੀ ਬਜਾਏ ਜਿਵੇਂ ਭਾਨੇ ਦੀ ਵਾਰ ਨੂੰ ਹਨਾ ਜਦ ਉਹ ਤੇ ਪਰਚੇ ਪਏ ਸੀਗੇ, ਆਹ ਜਾ ਕੇ ਸੀਐਮ ਮਾਨ ਦੀ ਕੋਠੀ ਘੇਰੀ ਸੀਗੀ, ਇਹਦਾ ਹੱਲ ਸਿਰਫ ਸਰਕਾਰ ਹੀ ਕਰ ਸਕਦੀ ਆ, ਹੋਰ ਕਿਸੇ ਕੋਲ ਹੱਲ ਨਹੀਂ ਇਹਦਾ ਹੈਗਾ। ਲਿਆਓ ਬੰਦੇ ਇਕੱਠੇ ਕਰ ਲਿਆਓ, ਫੈਕਟਰੀ ਵਾਲੇ ਨਾਲ ਕੇ ਲੜ ਪਓ, ਚਾਰ ਤੁਹਾਡੇ ਮਾਰਨਗੇ, ਚਾਰ ਤੁਸੀਂ ਉਹਨਾਂ ਦੇ ਮਾਰੋਗੇ, ਇੱਕ ਦੂਜੇ ਦੇ ਇੱਟਾਂ ਵੱਟੇ ਮਾਰੋਗੇ, ਨਿਕਲਣ ਹੱਲ ਕੀ ਆ? ਕੁਝ ਵੀ ਨਹੀਂ। ਕਈਆਂ ਤੇ ਪਰਚੇ ਪੈ ਜਾਣੇ ਨੇ, ਕਈਆਂ ਨੇ ਭੱਜਣਾ ਉੱਥੋਂ, ਕਈਆਂ ਨੇ ਇਕੱਲਾ ਵੀਡੀਓ ਬਣਾਉਣੇ ਆਉਣਾ ਵੀ ਆਹ ਦੇਖੋ ਜੀ ਅਸੀਂ ਤਾਂ ਖੜੇ ਆ ਇੱਥੇ, ਕਹੀ ਨੂੰ ਹੱਥ ਨਹੀਂ ਲਾਉਣਾ ਉਹਨਾਂ ਨੇ। ਆਪਾਂ ਬੁੱਢੇ ਨਾਲੇ ਦੀ ਗੱਲ ਕਰਦੇ ਆ, ਕਿਸੇ ਖਾਲ ਦੀ ਗੱਲ ਨਹੀਂ ਕਰ ਰਹੇ ਆਪਾਂ। ਇਹ ਜਿਹੜਾ ਬੁੱਢਾ ਨਾਲਾ ਇਹਨੇ ਨੁਕਸਾਨ ਕਰੂਗਾ ਇਹ ਜੇ ਤੇ ਬੰਨ ਲੱਗਿਆ। ਫੇਰ ਇਹਦਾ ਪਾਣੀ ਤੁਸੀਂ ਕਹਿੰਦੇ ਜੀ ਸਤਲੁਜ ਦੇ ਵਿੱਚ ਗਿਰਦਾ, ਕੈਮੀਕਲ ਹੋਰ ਆਲੇ ਦੁਆਲੇ ਟਾਇਲਟ ਦਾ, ਘਰਾਂ ਦਾ ਸੁਆਹ ਕੇ ਪਾਣੀ, ਜਾਣੀ ਕਿ ਗੰਦ ਮੰਦ ਸਾਰਾ ਬੁੱਢੇ ਨਾਲੇ ਦੇ ਵਿੱਚ, ਤੇ ਬੁੱਢੇ ਨਾਲੇ ਦਾ ਪਾਣੀ ਜਾ ਕੇ ਸਤਲੁਜ ਚ ਗਿਰਦਾ। ਹੁਣ ਸਤਲੁਜ ਦਰਿਆ ਉਹ ਇੱਕ ਪਾਸੇ ਤਾਂ ਹੈ ਨਹੀਂ ਬੰਨ, ਉਹ ਵੀ ਕਿਤੇ ਨਾ ਕਿਤੇ ਪਹੁੰਚਦਾ ਹੋਊਗਾ, ਕਿਤੇ ਨਾ ਕਿਤੇ ਪਾਣੀ ਉਹਦਾ। ਜੇ ਤੁਸੀਂ ਦੇਖੋਗੇ, ਮੈਂ ਤੁਹਾਨੂੰ ਨਕਸ਼ਾ ਕਿਉਂ ਕਹਿ ਰਿਹਾ, ਜਾ ਕੇ ਸਤਲੁਜ ਦਾ ਨਕਸ਼ਾ ਦੇਖ ਲਿਓ, ਕਿੱਥੋਂ ਸ਼ੁਰੂ ਹੁੰਦਾ ਉਹ ਤੇ ਕਿੱਥੇ ਤੱਕ ਜਾਂਦਾ ਉਹ। ਇਹਦਾ ਮਤਲਬ ਜਿਹੜਾ ਪਾਣੀ ਦੇ ਵਿੱਚ ਪੈ ਰਿਹਾ ਉਹ ਉੱਥੇ ਤੱਕ ਜਾਂਦਾ ਹੋਊਗਾ। ਕਦੇ ਆਇਆ ਕਿਸੇ ਹੋਰ ਪਾਸੇ ਕਿਸੇ ਦੀ ਸ਼ਿਕਾਇਤ, ਕਿੱਥੇ ਕਿੱਥੇ ਸਤਲੁਜ ਦਰਿਆ ਨਿਕਲਦਾ, ਆਇਆ ਕਿਸੇ ਹੋਰ ਦੀ ਸ਼ਿਕਾਇਤ? ਲੋਕ ਕਈ ਤਾਂ ਪਾਣੀ ਵੀ ਲੈਂਦੇ ਨੇ। ਆ ਕਈ ਜਿਹੜੇ ਹੈ ਨਾ, ਮੈਂ ਦੇਖਿਆ ਜਿਹੜਾ ਆਪਣੇ ਕੱਕਾ ਰੇਤਾ ਹੁੰਦਾ, ਜਿਹੜਾ ਆਪਣੇ ਸੀਮੈਂਟ ਦੇ ਵਿੱਚ ਲਾ ਕੇ ਤੁਸੀਂ ਆਪਾਂ ਕੰਧਾਂ ਤੇ ਲਾਉਂਦੇ ਹੋ, ਉਹ ਕਿੱਥੋਂ ਲੈਂਦੇ ਤੁਸੀਂ? ਉਹ ਇਹਦਾ ਮਤਲਬ ਕਿ ਉਹ ਵੀ ਕੈਮੀਕਲ ਵਾਲੀ ਗੇਮ ਆ, ਉਹ ਘਰਾਂ 'ਚ ਜਾ ਕੇ ਲੱਗਦਾ, ਟਰਾਲੀਆਂ ਵਿਕਦੀਆਂ ਨੇ, ਉਹਨੂੰ ਵੀ ਆਪਣੇ ਲੋਕ ਆਪਣੇ ਪੰਜਾਬੀ ਹੀ ਭਰਦੇ ਨੇ, ਉਹਨਾਂ ਦੇ ਪੈਰਾਂ ਨੂੰ ਕੈਮੀਕਲ ਨਹੀਂ ਲੱਗਦਾ, ਉਹਨਾਂ ਦੇ ਪੈਰ ਨਹੀਂ ਗਲਦੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਹਨਾ, ਤੁਸੀਂ ਲੋਕਾਂ ਨੂੰ ਬੇਵਕੂਫ ਨਾ ਬਣਾਓ, ਲੋਕਾਂ ਨੂੰ ਸੱਚਾਈ ਦੱਸੋ, ਲੋਕਾਂ ਨੂੰ ਸਹੀ ਟਾਰਗੇਟ ਤੇ ਲੈ ਕੇ ਜਾਓ। ਤੇ ਇੱਕ ਦੂਜੇ ਨਾਲ ਜੇ ਮੰਨ ਲਓ ਜਾਣੀ ਕਿ ਅੱਜ ਕਿਸਾਨਾਂ ਨੇ ਆਪਣੀ ਕਿਸਾਨੀ ਦਾ MSP ਦਾ ਮੁੱਦਾ ਚੱਕਿਆ ਹੋਇਆ, ਤਾਂ ਸਾਰੇ ਉਹ ਕਿਸਾਨਾਂ ਵੱਲ ਨੂੰ ਚੱਲੋ। ਜੇ ਲੱਖੇ ਨੇ ਪਾਣੀਆਂ ਦਾ ਮੁੱਦਾ ਚੱਕਿਆ ਹੋਇਆ ਤਾਂ ਸਾਰੇ ਲੱਖੇ ਵੱਲ ਨੂੰ ਚੱਲੋ। ਆਏ ਨਹੀਂ ਪੰਜ ਸੱਤ ਹੋਰ ਪਾਸੇ ਆਪਣਾ ਮੋਰਚਾ ਖੋਲੀ ਬੈਠੇ ਨੇ, ਪੰਜ ਸੱਤ ਹੋਰ ਪਾਸੇ ਮੋਰਚਾ ਖੋਲੀ ਬੈਠੇ ਨੇ, ਇਹ ਚੀਜ਼ ਦਾ ਹੱਲ ਨਹੀਂ ਨਿਕਲਣਾ। ਇਹ ਸਾਰੇ ਆਪਣੇ ਆਪਣੇ ਘੜਾਮ ਚੌਧਰੀ ਬਣਨ ਨੂੰ ਫਿਰਦੇ ਨੇ। ਇਹ ਆਪਣੇ ਆਪ ਨੂੰ ਦਿਖਾਉਣਾ ਚਾਹੁੰਦੇ ਨੇ ਵੀ ਆਹ ਦੇਖੋ ਵੀ ਅੱਜ ਮੇਰੇ ਮਗਰ ਇੰਨਾ ਇਕੱਠ ਆ, ਅੱਜ ਮੈਂ ਇੰਨੇ ਬੰਦੇ ਲੈ ਕੇ ਆਇਆ। ਕਿਉਂਕਿ ਜਦ ਵੀ ਹੈ ਨਾ ਇਹਨਾਂ ਦੀ, ਚਲ ਸਾਡੇ ਕੋਲ ਤਾਂ ਇਹਨਾਂ ਦੀ ਕਾਲ ਰਿਕਾਰਡਿੰਗਾਂ ਪਈਆਂ ਨੇ, ਕਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਅਸੀਂ ਪਬਲਿਕ ਨਹੀਂ ਕਰ ਸਕਦੇ, ਕਿਉਂਕਿ ਉਹ ਚੀਜ਼ਾਂ ਦੇ ਵਿੱਚ ਸਾਡੇ ਬੰਦੇ ਆਪਣੇ ਪਰਸਨਲ ਬੰਦੇ ਵੀ ਨਾਲ ਅਟੈਚ ਨੇ। ਜਦ ਵੀ ਆਪਾਂ ਕਿਸੇ ਬੰਦੇ ਨਾਲ ਗੱਲ ਕਰਨੀ ਹੁੰਦੀ ਨਾ, ਕਿਸੇ ਵੀ ਪੰਜਾਬ ਦੇ ਵਿੱਚ ਜਾਂ ਕਿਸੇ ਧਾਰਮਿਕ ਬੰਦੇ ਨਾਲ ਜਾਂ ਕਿਸੇ ਹੋਰ ਨਾਲ, ਪੰਥਕ ਨਾਲ ਜਾਂ ਮੰਨ ਲਓ ਕਿ ਸਮਾਜ ਸੇਵੀ ਨਾਲ, ਤਾਂ ਉਹਦੇ ਵਿੱਚ ਕੁਝ ਕੁ ਗੱਲਾਂ ਸਾਨੂੰ ਨਾਲ ਇਹੋ ਜਿਹੀਆਂ ਕੱਢਣੀਆਂ ਪੈਂਦੀਆਂ ਨੇ ਵੀ ਜਿਨ੍ਹਾਂ ਨਾਲ ਉਹਨਾਂ ਦੀ ਗੱਲਾਂ ਬਾਹਰ ਆਉਂਦੀਆਂ ਨੇ। ਕਰਾਂਗੇ ਜ਼ਰੂਰ ਅਸੀਂ, ਇਹੋ ਜਿਹੀ ਗੱਲ ਵੀ ਨਹੀਂ, ਕਿਉਂਕਿ ਜੇ ਸਾਡੇ ਦਿਲ 'ਚ ਜਾਂ ਮਤਲਬ ਯਾਨੀ ਕਿ ਦਿਮਾਗ 'ਚ ਪੰਜਾਬ ਦਾ ਦਰਦ ਹੈਗਾ ਤਾਂ ਵੀ ਚਾਹੁੰਦੇ ਆ ਵੀ ਜਿਹੜਾ ਸਾਡੇ ਬਜ਼ੁਰਗ ਨੇ, ਚਲੋ ਸਾਡੇ ਬਜ਼ੁਰਗਾਂ ਨੇ ਜ਼ਿੰਦਗੀ ਆਪਣੀ ਕੱਢ ਲਈ, ਜਿਹੜੀ ਆਉਣ ਵਾਲਾ ਯੂਥ ਆ, ਅਸੀਂ ਉਹਨਾਂ ਨੂੰ ਆਪਣੀ ਸਹੀ ਡਾਇਰੈਕਸ਼ਨ ਸਹੀ ਤਰੀਕੇ ਨਾਲ ਵੀ ਜਿੱਥੇ ਆਪਣੇ ਹੀ ਜਾ ਕੇ ਸੱਟ ਦਾ ਅਸਰ ਹੋਵੇ ਉਹੀ ਗੱਲ ਕਰਾਂਗੇ ਅਸੀਂ। ਇਹ ਨਹੀਂ ਹੋ ਵੀ ਤੁਹਾਡੇ ਟਾਈਮ ਬਰਬਾਦ ਕਰਾਵਾਂਗੇ ਵੀ ਚਲੋ ਜੀ 10-15 ਟਰਾਲੀਆਂ ਭਰਾ ਕੇ ਇੱਧਰ ਨੂੰ ਚੱਲ ਪੈਂਦੇ ਅੱਜ, 10-15 ਉੱਧਰ ਨੂੰ ਚੱਲ ਨਾ। ਜਿੱਥੇ ਚੀਜ਼ ਦਾ ਹੱਲ ਹੋਣਾ ਜਾ ਕੇ ਜੜ ਦੇ ਵਿੱਚ ਬੈਠ ਬੈਠ। ਜਦ ਤੱਕ ਤੁਸੀਂ ਨਾ ਇੱਕ ਚੀਜ਼ ਹੋਰ ਸੁਣ ਲਓ ਬਈ, ਸਿਆਣੇ ਮੇਰੇ ਤੋਂ ਬੈਠੇ ਨੇ ਕਈ ਬੰਦੇ, ਕਹਿੰਦੇ ਜਿਹੜਾ ਨਾ ਦਰਖਤ ਆ ਜਾਂ ਦਰਖਤ ਦੀ ਨਾ ਜੜ ਨੂੰ ਕੀੜਾ ਲੱਗਦਾ ਤਾਂ ਸਾਰਾ ਦਰਖਤ ਸੁੱਕਦਾ। ਜਿਹੜਾ ਦਰਖਤ ਦੀ ਜੜ ਦਾ ਨਾ ਆਪਾਂ ਨੇ ਇਲਾਜ ਕਰਨਾ ਜਾਂ ਮਤਲਬ ਵੀ ਦਰਖਤ ਦੀ ਜੜ ਦੇ ਵਿੱਚ ਆਪਾਂ ਦਵਾਈ ਪਾਉਣੀ ਆ, ਉਹਨੇ ਦਰਖਤ ਹਰਾ ਕਰਨਾ। ਟਾਹਣੀਆਂ ਤੋੜਨ ਦਾ, ਟਾਹਣੀਆਂ ਤੋੜ ਤੋੜ ਕੇ ਸਿੱਟਣ ਦਾ 1% ਫਾਇਦਾ ਨਹੀਂ ਹੈਗਾ। ਜਿਹੜਾ ਅਸਲ ਪੰਜਾਬ ਦੇ ਪਾਣੀਆਂ ਦਾ ਮੁੱਦਾ, SYL ਦਾ ਮੁੱਦਾ, ਉਹ ਅਸਲ ਪੰਜਾਬ ਦੇ ਪਾਣੀਆਂ ਦਾ ਆ, ਗਲੀਆਂ ਨਾਲੀਆਂ ਸਵਾਹ ਕੇ ਬੁੱਢਾ ਨਾਲਾ, ਇਹ ਕੁਝ ਵੀ ਨਹੀਂ ਹੈਗਾ। ਇਹ ਪ੍ਰੋਜੈਕਟ ਬਣਾਉਣੇ ਪੈਣੇ ਨੇ, ਇਹ ਸਰਕਾਰ ਹੀ ਕਰ ਸਕਦੀ ਆ। ਇਹ ਟੌਪਿਕ ਉੱਤੇ ਸਰਕਾਰ ਹੀ ਆਪਣੇ ਜਿਹੜੇ ਤੁਸੀਂ ਲੋਕ ਨਾ ਆਪਣੇ ਵੋਟਾਂ ਪਾਉਂਦੇ ਲੋਕਾਂ ਨੂੰ, ਉਹੀ ਕੰਮ ਇਹ ਕਰ ਸਕਦੇ ਨੇ। ਉਹ ਤਾਂ ਬੈਠੇ ਨੇ ਟਿਕੇ ਆਪਣੇ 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 ਘਰਾਂ ਦੇ ਵਿੱਚ। ਇਹ ਪ੍ਰੋਜੈਕਟ ਉਹੀ ਇਕੱਲੀ ਕਰ ਸਕਦੀ ਹੈ ਵੀ ਜਿਹੜਾ ਪੁਰਾਣਾ ਪਾਣੀ ਕੱਢੋ, ਜਿਹੜਾ ਪਾਣੀ ਆ ਰਿਹਾ ਗਲੀਆਂ ਨਾਲੀਆਂ ਵਿੱਚ, ਉਹਨੂੰ ਫਿਲਟਰ ਕਰਕੇ ਦੁਬਾਰਾ ਚ ਦਰਿਆ ਦੇ ਵਿੱਚ ਸਿੱਟੋ। ਹੁਣ ਸਮੁੰਦਰ ਆ, ਸਮੁੰਦਰ ਦੇ ਵਿੱਚ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਵੀ ਆਹ ਦੇਖੋ ਜੀ ਨੀਲਾ ਪਾਣੀ, ਆਪਣੇ ਵਰਗੇ ਭੱਜ ਭੱਜ ਜਾ ਕੇ ਵਿੱਚ ਛਾਲਾਂ ਮਾਰਦੇ ਨੇ, ਲੈ ਵੀ ਪਾਣੀ ਬੜਾ ਘੈਂਟ ਆ। ਕਈ ਵਿਗਿਆਨੀ ਕਹਿੰਦੇ ਨੇ, ਕਈ ਡਾਕਟਰ ਕਹਿੰਦੇ ਵੀ ਸਮੁੰਦਰ ਦਾ ਪਾਣੀ ਵਧੀਆ ਸਰੀਰ ਲਈ, ਪਰ ਉਹਨਾਂ ਨੂੰ ਇਹ ਪੁੱਛਿਓ ਜਾਂ ਪੜ੍ਹ ਲਿਓ ਜਾ ਕੇ, ਸਮੁੰਦਰ ਦੇ ਵਿੱਚ ਸਿੱਟਦੇ ਕੀ ਨੇ ਉਹ? ਆਹ ਜਿਹੜੇ ਤੁਸੀਂ ਜਹਾਜ਼ਾਂ ਦੇ ਉੱਪਰੋਂ ਨਿਕਲਦੇ ਜਾਂ ਸ਼ਿਪ ਦੇ ਵਿੱਚ ਜਾਂਦੇ ਹੋ, ਕਿੰਨੇ ਬੰਦੇ ਹੁੰਦੇ ਨੇ ਕਰੂਜ਼ ਦੇ ਵਿੱਚ ਲੱਦੇ ਹੋਏ, ਉਹਨਾਂ ਦਾ ਗੰਦ ਮੰਦ ਸਮੁੰਦਰ ਦੇ ਵਿੱਚ ਗਿਰਦਾ। ਹੁਣ ਕਈ ਭੇੜ ਨੇ ਕਹਿਣਾ ਵੀ ਸਮੁੰਦਰ ਬੜਾ ਬਹੁਤ ਆ। ਹੁਣ ਮੈਂ ਐਗਜ਼ਾਮਪਲ ਦਿੰਨਾ ਚੀਜ਼ ਦੀ, ਬੁੱਢਾ ਨਾਲਾ, ਬੁੱਢੇ ਨਾਲੇ ਚ ਆਉਂਦਾ ਗੰਦ, ਠੀਕ ਆ, ਤਾਂ ਉਹਦਾ ਹੱਲ ਕੀ ਹੋ ਸਕਦਾ ਵੀ ਉਹਦੇ ਚ ਉਹਦੇ ਨਾਲ ਦੁੱਗਣੀ ਮਾਤਰਾ ਵਿੱਚ ਪਾਣੀ ਰਲਾ ਦੋ ਲਿਆ ਕੇ ਦੂਜਾ, ਤੇ ਜਿੱਥੋਂ ਉਹ ਨਿਕਲਦਾ ਉਹਨੂੰ ਸਾਫ਼ ਕਰਕੇ ਸਤਲੁਜ ਸਿੱਟ ਕੇ ਗਾਹਾਂ ਬਿਆਸ ਚ ਮਿਲਾ ਕੇ ਉਹਦਾ ਪਾਣੀ ਜਿਉਂ ਜਿਉਂ ਤੁਸੀਂ ਵਧਾਈ ਜਾਣਾ, ਉਹਦੇ ਆਟੋਮੈਟਿਕ ਕੈਮੀਕਲ ਖਤਮ ਹੁੰਦੇ ਜਾਣੇ ਨੇ। ਗੰਦ ਨੂੰ ਜੇ ਗੰਦ ਨੂੰ ਹਨਾ ਸਾਫ਼ ਕਰਨਾ, ਮੰਨ ਲਓ ਇੱਕ ਨਾ ਮੈਂ ਐਗਜ਼ਾਮਪਲ ਦੇ ਦਿੰਦਾ, ਇੱਕ ਬੋਤਲ ਦੇ ਵਿੱਚ ਕਾਲਾ ਪਾਣੀ ਜਾਂ ਮੰਨ ਲਓ ਗੰਦਾ ਪਾਣੀ ਇੰਨਾ ਕੁ ਭਰ ਲਿਓ, 200 ml ਭਰ ਲਿਓ, ਬੋਤਲ ਹੈਗੀ ਆ 800 ml ਦੀ, ਉਹਦੇ ਵਿੱਚ 600 ml ਦੂਆ ਪਾਣੀ ਵਧੀਆ ਪਾਣੀ ਮਿਲਾ ਦਿਓ, ਆ ਤੁਹਾਡਾ 200 ml ਵਾਲਾ ਪਾਣੀ ਦਿਖਣਾ ਨਹੀਂ ਉਹ ਚ। ਇਹ ਕਾਰਨ ਆ ਚੀਜ਼ ਦਾ, ਇਹ ਫੈਕਟ ਆ ਚੀਜ਼ ਦਾ।
ਜਿੰਨੇ ਬੰਦੇ ਆਉਣੇ ਨੇ, ਜਿੰਨੇ ਮੰਨ ਲਓ ਵੀ ਤੁਸੀਂ ਕੱਲ ਨੂੰ ਜਿਹੜੇ ਬੰਦੇ ਇਕੱਠ ਕਰ ਰਹੇ, ਜਿਹੜੇ ਬੰਦੇ ਸੱਦ ਰਹੇ ਨੇ, ਇਹਨਾਂ ਨੇ ਸਿਰਫ ਆਪਣੇ ਆਪ ਨੂੰ ਸੰਤੁਸ਼ਟ ਕਰਨ ਲਈ, ਆਪਣੇ ਆਪ ਨੂੰ ਸਰਕਾਰ ਦੀ ਨਿਗਾਹ 'ਚ ਦਿਖਾਉਣ ਲਈ ਬੰਦਾ ਇਕੱਠੇ ਕਰ ਰਹੇ ਨੇ। ਹਾਲੇ ਦਾ ਕੁਝ ਵੀ ਨਹੀਂਗਾ। ਅੱਜ ਤੋਂ 10 ਸਾਲ ਪਹਿਲਾਂ ਵੀ ਲੱਖਾ ਉੱਥੇ ਖੜਾ ਸੀਗਾ ਤੇ ਅੱਜ ਤੋਂ ਬਾਅਦ ਵੀ ਲੱਖਾ ਉੱਥੇ ਹੋਊਗਾ, ਆਉਣ ਵਾਲੇ ਸਮੇਂ 'ਚ ਵੀ ਉੱਥੇ ਹੋਊਗਾ ਉਹ। ਤੇ ਜਿੱਦਣ ਉਹ ਵੋਟਾਂ ਦੇ ਵਿੱਚ ਐਮਪੀ, ਐਮਐਲਏ, ਬਾਈ ਆਵਾਜ਼ ਆਉਂਦੀ ਆ? ਮੇਰੇ ਨਾਲ ਵਿੱਚ ਫੋਨ ਆਉਣ ਲੱਗੇ। ਵਿੱਚ ਉਹ ਐਮਐਲਏ, ਐਮਪੀ ਦੇ ਵਿੱਚ ਜਾਂ ਸਿਰਫ ਉਹਦੀ ਆਹੀ ਦੌੜ ਆ ਭੱਜਣ ਭਜਾਉਣ ਦੀ ਏ, ਹੋਰ ਉਹਦੇ ਕੋਲ ਕੁਝ ਨਹੀਂ ਹੈਗਾ। ਐਮਐਲਏ ਪਿੱਛੋਂ ਖੜਦਾ ਨਹੀਂ, ਹੁਣ ਵੋਟਾਂ ਨਿਕਲ ਕੇ ਹਟੀਆਂ ਨਹੀਂ, ਖੜ ਨਹੀਂ ਸਕਦਾ ਸੀ ਉਹ। ਉਹਨੇ ਐਮਪੀ ਬਣਨਾ ਜਾਂ ਬਣਨਾ ਮੁੱਖ ਮੰਤਰੀ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਬਾਕੀ ਕੱਲ ਨੂੰ ਆਪਾਂ ਦੇਖਦੇ ਹਾਂ ਕੀ ਬਣਦਾ। ਤੇ ਬਾਕੀ ਜੇ ਕੋਈ ਗੱਲ ਭਾਈ ਹੇਠ ਉੱਤਾ ਨਿਕਲ ਗਈ ਹੋਵੇ ਬਾਈ ਮਾਫ ਕਰਨਾ, ਇਹ ਗੱਲ ਤੇ ਗੌਰ ਕਰਿਓ ਜਰੂਰ ਮੇਰੀ ਤੇ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।